ਗੁਰਬਾਣੀ ਦੀ ਇੱਕ ਤੁਕ ਹੈ ਜੀ, ਕਹਿੰਦੇ ਮਨ ਜੀਤੇ ਜਗ ਜੀਤ। ਸੋ ਜਿਨ੍ਹਾਂ ਨੇ ਮਨ ਜਿੱਤ ਲਿਆ, ਉਹਨਾਂ ਨੇ ਜੱਗ ਨੂੰ ਹੀ ਜਿੱਤ ਲਿਆ। ਸੋ ਇਸੇ ਗੱਲ ਦੀ ਸ਼ੁਰੂਆਤ ਨਾਲ ਜੀ ਆਪਾਂ ਅੱਜ ਦਾ ਵਲੌਗ ਹੈ ਜਿਹੜਾ ਸਟਾਰਟ ਕਰਦੇ ਸੀਗੇ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ, ਤੇ ਜਿਹੜੇ ਮੇਰੇ ਭੈਣ ਭਰਾ ਨਵੇਂ ਨੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਤੇ ਇੱਧਰ ਆਪਾਂ ਕਰ ਰਹੇ ਸੀਗੇ ਜੀ ਯੂਨੀਫਾਰਮ ਪ੍ਰੈਸ ਕਰ ਰਹੇ ਸੀਗੇ ਜੀ ਛੋਟੇ ਸਾਹਿਬ ਦੀ, ਇਹਨਾਂ ਨੇ ਜਾਣਾ ਸੀਗਾ ਸਕੂਲ। ਤੇ ਇਹ ਆਪਣੀ ਸਵੇਰ ਤੋਂ ਹੀ ਚੱਲ ਲੱਗ ਜਾਂਦੀ ਹੈ ਜੀ ਡਿਊਟੀ ਕੰਮਾਂ ਤੇ, ਤੇ ਸਵੇਰ ਤੋਂ ਹੀ ਆਪਣੇ ਜਿਹੜੇ ਸਾਰੇ ਕੰਮ ਸਟਾਰਟ ਹੋ ਜਾਂਦੇ ਨੇਗੇ। ਸੋ ਆਪਾਂ ਇਹਨਾਂ ਦੀ ਡਰੈਸ ਸੀਗੀ ਪ੍ਰੈਸ ਕਰਤੀ ਸੀਗੀ, ਤੇ ਹੁਣ ਆਪਾਂ ਚੱਲਦੇ ਹਾਂ ਬਾਹਰ ਨੂੰ। ਤੇ ਬਾਹਰ ਰਾਤ ਮੀਂਹ ਸੀਗਾ, ਸੱਤ ਜੁਲਾਈ ਸੀਗੀ ਜੀ ਅੱਜ ਤਰੀਕ, ਤੇ ਕਾਫੀ ਜ਼ਿਆਦਾ ਮੀਂਹ ਸੀਗਾ ਜੀ ਰਾਤ। ਹੁਣ ਵੀ ਬਹੁਤ ਜ਼ਿਆਦਾ ਬੱਦਲਵਾਈ ਹੋ ਰਹੀ ਸੀਗੀ, ਥੋੜ੍ਹੀ ਥੋੜ੍ਹੀ ਭੂਰ ਸੀਗੀ, ਉਹ ਹਜੇ ਵੀ ਆ ਰਹੀ ਸੀਗੀ। ਤੇ ਆਪਣਾ ਮੰਜਾ ਸੀਗਾ ਗਿੱਲਾ ਹੋ ਗਿਆ ਸੀ, ਬਾਹਰ ਰੱਖਿਆ ਸੀਗਾ ਮੈਂ। ਤੇ ਇੱਧਰ ਆਪਾਂ ਬਣਾ ਰਹੇ ਸੀਗੇ ਇਹਦੇ ਲਈ ਨਾਸ਼ਤਾ ਪਾਣੀ, ਤੇ ਪਰੌਂਠੇ ਲੈ ਕੇ ਜਾਂਦਾ ਹੁੰਦਾ ਗਾ ਜੀ ਇਹ ਸਕੂਲ ਦੇ ਵਿੱਚ। ਤੇ ਇੱਧਰ ਆਪਾਂ ਬਣਾ ਰਹੇ ਸੀਗੇ ਆਲੂ ਦੇ ਵਿੱਚ ਪਿਆਜ਼ ਪਾਏ ਸੀਗੇ, ਵਿੱਚ ਹਰੀ ਮਿਰਚ ਸੀਗੀ, ਤੇ ਉਹਦੇ ਵਾਲੇ ਪਰੌਂਠੇ ਬਣਾ ਰਹੇ ਸੀਗੇ ਆਪਾਂ, ਇਹ ਜੋ ਕਿ ਬੱਚਿਆਂ ਨੂੰ ਜ਼ਿਆਦਾ ਟੇਸਟੀ ਲੱਗਦੇ ਨੇਗੇ। ਇੱਕ ਹੈਲਦੀ ਚੀਜ਼ ਹੁੰਦੀ ਹੈ ਜੀ ਇੱਕ ਤਾਂ ਇਹ, ਤੇ ਇੱਕ ਵਧੀਆ ਆਲੂ ਵਗੈਰਾ ਵਾਲੇ ਖਾ ਲੈਂਦੇ ਨੇਗੇ, ਤਾਂ ਕਰਕੇ ਜੀ ਖਾਸ ਕਰਕੇ ਯਾਦਵੀ ਦੇ ਤਾਂ ਬਹੁਤ ਜ਼ਿਆਦਾ ਫੇਵਰੇਟ ਨੇ ਇਹ। ਲਓ ਜੀ ਆਪਾਂ ਇਹਦਾ ਟਿਫਨ ਪੈਕ ਕਰ ਦਿੰਦੇ ਹੈਗੇ। ਤੇ ਜਦ ਵੀ ਚੱਲ ਗਿਆ ਸੀਗਾ ਸਕੂਲ, ਤੇ ਇੱਧਰ ਆ ਗਈ ਸੀਗੀ ਮੈਡਮ ਆਪਣੀਆਂ ਚੀਜ਼ੀਆਂ ਖਾਣ ਵਾਸਤੇ, ਤੇ ਮੇਰੇ ਕੋਲੇ ਆ ਕੇ ਰਸੋਈ ਦੇ ਵਿੱਚ ਜ਼ਰੂਰ ਦਰਸ਼ਨ ਦਿੰਦੀ ਹੈ ਇਹ ਮੈਨੂੰ ਸਵੇਰੇ ਸਵੇਰੇ। ਤੇ ਆਪਾਂ ਇਹਨੂੰ ਪਾ ਕੇ ਦਿੱਤੀਆਂ ਸੀਗੀਆਂ ਪਕੌੜੀਆਂ, ਤੇ ਨਾਲੇ ਮੈਂ ਕਰ ਰਹੀ ਸੀ ਇਹਦੇ ਨਾਲ ਗੱਲਾਂ ਬਾਤਾਂ। ਤੇ ਆਪਣੀ ਦਿਖਾ ਰਹੀ ਸੀਗੀ ਮੈਨੂੰ ਚਿੜੀ ਜਿਹੜੀ ਇਹਦੇ ਵਿੱਚ ਹੱਥ ਦੇ ਵਿੱਚ ਫੜੀ ਹੋਈ ਹੈਗੀ, ਆਟੇ ਦੀ ਚਿੜੀ, ਤੇ ਰੋਜ਼ ਬਣਵਾ ਕੇ ਲੈ ਕੇ ਆਉਂਦੀ ਹੈ ਤੇ ਮੈਨੂੰ ਜ਼ਰੂਰ ਦਿਖਾ ਕੇ ਜਾਂਦੀ ਹੈਗੀ, ਜੋ ਕਿ ਮੈਨੂੰ ਬਹੁਤ ਸੋਹਣੀ ਲੱਗਦੀ ਹੈਗੀ। ਤੇ ਇੱਧਰ ਸਾਹਿਬ ਲਿਆਏ ਸੀਗੇ ਛੱਲੀਆਂ ਚਿੜੀਆਂ ਵਾਸਤੇ, ਕਿਉਂਕਿ ਹਜੇ ਇਹਨਾਂ ਦੇ ਦਾਣੇ ਤਾਂ ਇੰਨੇ ਬਣੇ ਨਹੀਂ ਹੈਗੇ, ਬਟ ਚਿੜੀਆਂ ਇਹਨਾਂ ਨੂੰ ਪੂਰਾ ਖੁਸ਼ ਹੋ ਕੇ ਖਾਂਦੀਆਂ ਨੇ। ਤੇ ਤਾਂ ਕਰਕੇ ਜੀ ਲਓ ਜੀ ਇਹਦੇ ਨਾਲ ਲੱਗ ਜਾਂਦੇ ਆਪਾਂ ਖੇਡ, ਦਸ ਮਿੰਟ ਖੇਡਾਂਗੇ, ਫਿਰ ਆਪਾਂ ਘਰ ਦੇ ਜਿਹੜੇ ਪੈਂਡਿੰਗ ਕੰਮ ਨੇ ਸਾਰੇ ਉਹ ਕਰ ਲਾਂਗੇ। ਤੇ ਟਾਈਮ ਸੀਗਾ ਜੀ ਜਿਹੜਾ ਹੁਣ ਹੋ ਗਿਆ ਸੀਗਾ ਦਸ, ਸਵਾ ਦਸ ਦਾ ਟਾਈਮ ਹੋ ਗਿਆ ਸੀਗਾ। ਤੇ ਦੇਖੋ ਤੁਸੀਂ ਬੱਦਲਵਾਈ ਹਜੇ ਵੀ ਪੂਰੀ ਸੀਗੀ, ਤੇ ਗਰਮੈਸ਼ ਹੋ ਗਈ ਸੀਗੀ, ਗਰਮੀ ਹੋ ਗਈ ਸੀਗੀ, ਮੀਂਹ ਤੋਂ ਬਾਅਦ ਗਰਮੀ ਹੋ ਹੀ ਜਾਂਦੀ ਹੈਗੀ। ਤੇ ਲਓ ਜੀ ਤੁਹਾਨੂੰ ਦਿਖਾਉਣੇ ਆ, ਮੇਰੀ ਡਿਊਟੀ ਲਾਤੀ ਸੀਗੀ ਸਾਹਿਬ ਨੇ ਪੱਖਿਆਂ ਦੇ ਫਰ ਧੋਣ ਵਾਸਤੇ, ਕਿਉਂਕਿ ਜਿਹੜੀ ਇੱਕ ਇਲੈਕਟ੍ਰੀਸ਼ਨ ਦੀ ਵਾਈਫ ਹੁੰਦੀ ਹੈਗੀ ਉਹਨੂੰ ਵੀ ਘਰ ਦੇ ਜਿਹੜੇ ਇਹ ਕੰਮ ਹੁੰਦੇ ਨੇਗੇ, ਜਿਹੜੇ ਕਿ ਸ਼ੋਪ 'ਤੇ ਆਉਂਦੇ ਨੇਗੇ, ਤੇ ਉਹ ਸਾਰੇ ਨਾਲ ਕਰਵਾਉਣੇ ਪੈਂਦੇ ਨੇਗੇ। ਸਾਹਿਬ ਖੋਲ੍ਹੀ ਜਾਂਦੇ ਸੀਗੇ ਪੱਖੇ, ਤੇ ਮੈਂ ਨਾਲ ਇਹਨਾਂ ਦੇ ਫਰ ਵਗੈਰਾ ਸਾਰੇ Wash ਕਰਵਾ ਰਹੀ ਸੀਗੀ। ਤੇ ਲਓ ਜੀ ਪੱਖੇ ਵਗੈਰਾ ਆਪਾਂ ਸਾਫ਼ ਕਰਤੇ ਸੀਗੇ, ਤੇ ਮੋਟਰਾਂ ਵਗੈਰਾ ਉਹਨਾਂ ਦੀਆਂ ਖੋਲ੍ਹ ਲਈਆਂ ਸੀ ਇਹਨਾਂ ਨੇ। ਤੇ ਹੁਣ ਹਨੇਰੀ ਕਾਫੀ ਜ਼ਿਆਦਾ ਆ ਗਈ ਸੀਗੀ, ਤੇ ਇੱਧਰ ਆਪਾਂ ਕੱਪੜੇ ਵਗੈਰਾ ਪਏ ਸੀਗੇ ਤਾਰ ਤੋਂ ਜਿਹੜੇ ਉਹ ਉਤਾਰ ਲੈਂਦੇ ਆ ਜੀ, ਤੇ ਅੰਦਰ ਪਾਤੇ ਸੀਗੇ ਜੀ ਆਪਾਂ ਸਟੈਂਡ ਉੱਪਰ। ਚਾਦਰਾਂ ਵਗੈਰਾ ਆਪਾਂ Wash ਕਰਤੀਆਂ ਸੀਗੀਆਂ ਅੱਜ, ਤੇ ਮੀਂਹ ਕਾਫੀ ਆ ਗਿਆ ਸੀਗਾ ਜੀ ਅੱਜ ਹੁਣ। ਤੇ ਛੋਟੇ ਸਾਹਿਬ ਆ ਗਏ ਸੀਗੇ ਜੀ ਸਕੂਲੋਂ, ਇਹਨੂੰ ਲੈ ਜਾਂਦਾ ਸੀਗਾ, ਇਹ ਹਮੇਸ਼ਾ ਮਸਤੀ ਦੇ ਵਿੱਚ ਹੀ ਰਹਿੰਦਾ ਗਾ। ਤੇ ਖਾਣਾ ਖਾ ਰਿਹਾ ਸੀਗਾ, ਆਪਾਂ ਨਹਾਤਾ ਸੀਗਾ ਇਹਨੂੰ, ਕਿਉਂਕਿ ਹੋਰ ਹੀ ਚਿਪਚਿਪਾ ਜਿਹਾ ਹੋ ਜਾਂਦਾ ਜੀ ਪਿੰਡਾ, ਗਰਮੀ ਬਹੁਤ ਜ਼ਿਆਦਾ ਸੀਗੀ। ਤੇ ਮੈਂ ਇਹਨੂੰ ਕਰਵਾ ਰਹੀ ਸੀਗੀ ਹੋਮਵਰਕ, ਤੇ ਜਿਹੜੇ ਮੈਨੂੰ ਕਰਵਾਉਣ 'ਤੇ ਇਹਨੂੰ ਦੋ ਘੰਟੇ ਲੱਗ ਜਾਂਦੇ ਨੇਗੇ, ਕਿਉਂਕਿ ਇੰਨਾ ਕੁ ਟਾਈਮ ਤਾਂ ਬੱਚਿਆਂ 'ਤੇ ਆਪਾਂ ਨੂੰ ਦੇਣਾ ਹੀ ਚਾਹੀਦਾ ਗਾ। ਆਪਣੇ ਆਪ ਬੱਚੇ ਕੁਛ ਨਹੀਂ ਕਰਦੇ, ਓਨਲੀ ਇਕੱਲਾ ਟੀਚਰਾਂ 'ਤੇ ਵੀ ਡਿਪੈਂਡ ਨਹੀਂ ਰਹਿ ਸਕਦੇ ਆਪਾਂ। ਤੇ ਇੱਧਰ ਮੈਂ ਲਗਾ ਰਹੀ ਸੀਗੀ ਜੀ ਵਾਲਾਂ ਦੇ ਵਿੱਚ ਐਲੋਵੇਰਾ ਜੈਲ, ਕਿਉਂਕਿ ਐਲੋਵੇਰਾ ਘਰ ਦੇ ਵਿੱਚ ਹੈ ਨਹੀਂ ਸੀਗੀ ਜੀ ਆਪਣੇ ਲੱਗਿਆ ਹੋਇਆ, ਉਹ ਨਾ ਗਰਮੀ ਦੇ ਕਾਰਨ ਮੱਚ ਗਿਆ ਸੀਗਾ।
ਖਤਮ ਹੋ ਗਿਆ ਸੀਗਾ ਤੇ ਇਹ ਵਾਲੀ ਸੀਗੀ ਜਿਹੜੀ ਮੀਗਲੋ ਦੀ ਸੀਗੀ ਜੀ, ਤੇ ਆਪਾਂ ਲਗਾ ਰਹੇ ਸੀਗੇ ਵਾਲਾਂ ਦੇ ਵਿੱਚ, ਬਹੁਤ ਜ਼ਿਆਦਾ ਵਧੀਆ ਰਹਿੰਦੀ ਹੈਗੀ। ਮੇਰੇ ਵਾਲ ਸੀਗੇ ਥੋੜ੍ਹੇ ਜਿਹੇ ਨਾ ਰਫ ਹੋਏ ਪਏ ਸੀਗੇ, ਤਾਂ ਸੋਚਿਆ ਇਹ ਲਗਾ ਲੈਂਦੇ ਹੈਗੇ। ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ ਸੀਗਾ ਪੌਣੇ ਪੰਜ, ਤੇ ਸਾਹਿਬ ਦਾ ਸੀਗਾ ਜਿਹੜਾ ਹੋਮਵਰਕ ਤਿੰਨ ਘੰਟਿਆਂ ਦੇ ਵਿੱਚ ਕੰਪਲੀਟ ਕੀਤਾ ਇਹਨੇ ਹੌਲੀ ਹੌਲੀ ਮੈਥੋਂ ਸਾਰਾ ਜਿੰਨਾ ਸੀਗਾ ਪੁੱਛ ਕੇ। ਤੇ ਇੱਧਰ ਆਪਾਂ ਆ ਗਏ ਸੀਗੇ ਬਾਹਰ, ਤੇ ਆਪਣੇ ਆ ਗਏ ਸੀਗੇ ਜੀ ਸਟੂਡੈਂਟ ਟਿਊਸ਼ਨ ਵਾਲੇ, ਤੇ ਇਹਨਾਂ ਨੂੰ ਕਰਵਾ ਰਹੇ ਸੀਗੇ ਆਪਾਂ ਮੈਥ ਦਾ ਐਮ ਸੀ ਮੰਮਾ ਸੱਸਾ ਵਾਵਾ ਐਸ ਸੀ ਐਫ ਕਰਵਾ ਰਹੇ ਸੀਗੇ, ਜੋ ਕਿ ਇਹਨਾਂ ਨੂੰ ਮੈਥ ਲੱਗਿਆ ਹੋਇਆ ਜੀ ਪੰਜਵੀਂ ਕਲਾਸ ਦੇ ਵਿੱਚ, ਤੇ ਸਰਕਾਰੀ ਸਕੂਲ ਦੇ ਬੱਚੇ ਆਉਂਦੇ ਨੇ ਜੀ ਆਪਣੇ ਕੋਲੇ ਪੜ੍ਹਨ। ਇਹਨਾਂ ਨੂੰ ਕਰਵਾਵਾਂਗੇ ਜੀ ਆਪਾਂ ਇਹਨਾਂ ਦੇ ਸਕੂਲ ਦਾ ਕੰਮ, ਤੇ ਕੋਲ ਹੀ ਮੈਂ ਬਹਿ ਕੇ ਕੱਪੜੇ ਸੀਗੇ ਸਾਰੇ ਤੈਅ ਕਰ ਲੂੰਗੀ। ਇਸ ਤੋਂ ਬਾਅਦ ਜੀ ਆਪਾਂ ਕੱਟ ਲਾਂਗੇ ਸਬਜ਼ੀ। ਅੱਜ ਆਪਾਂ ਬਣਾ ਰਹੇ ਸੀਗੇ ਆਲੂ ਪਕੌੜੇ, ਤੇ ਉਹਦੇ ਲਈ ਆਪਾਂ ਲਸਣ ਵਗੈਰਾ ਛਿੱਲੀ ਜਾ ਰਹੇ ਸੀਗੇ, ਤੇ ਇੱਧਰ ਆਪਾਂ ਆਲੂ ਨੂੰ ਛਿੱਲਿਆ ਸੀਗਾ ਤੇ ਪਿਆਜ਼ ਸੀਗੇ ਜਿਹੜੇ ਉਹ ਛਿੱਲੇ ਸੀਗੇ ਜੀ, ਤੇ ਆਪਾਂ ਹਰੀਆਂ ਮਿਰਚਾਂ ਆਪਣੀ ਬਾਗ ਵਿੱਚ ਦੇ ਵਿੱਚ ਤੋੜ ਲਿਆਂਦੀਆਂ ਸੀਗੀਆਂ, ਤੇ ਲਸਣ ਪਾ ਕੇ ਜੀ ਆਪਾਂ ਅੱਜ ਆਪਾਂ ਆਲੂ ਪਕੌੜੀਆਂ ਦੀ ਸਬਜ਼ੀ ਜਿਹੜੀ ਬਣਾਵਾਂਗੇ। ਤੇ ਇੱਧਰ ਦੇਖੋ, ਇਹ ਇਹਦਾ ਰਾਜ ਹੋ ਜਾਂਦਾ ਇਸ ਵੇਲੇ ਟਰੈਕਟਰ ਦੇ ਉੱਪਰ, ਤੇ ਇਹਨੂੰ ਹੁਣ ਆਏ ਵੀ ਮੈਂ ਟਰੈਕਟਰ ਦੇ ਉੱਤੇ ਬੈਠ ਕੇ ਝੂਟੇ ਲਵਾਂ। ਤੇ ਇੱਧਰ ਦੇਖੋ ਇਹਨਾਂ ਦੇ ਕੰਮ। ਲਓ ਜੀ, ਸਾਹਿਬ ਨੇ ਜਾਣਾ ਸੀਗਾ ਡਿਊਟੀ, ਤੇ ਆਪਾਂ ਉਹਦੇ ਲਈ ਕੱਢਤੀ ਸੀਗੀ ਡਰੈਸ। ਤੇ ਵੈਸੇ ਤਾਂ ਸਾਹਿਬ ਲੈ ਆਈ ਸੀ ਹਰੀ ਸਬਜ਼ੀ, ਬਟ ਆਪਾਂ ਅੱਜ ਬਣਾਈ ਸੀਗੀ ਆਲੂ ਪਕੌੜਿਆਂ ਦੀ ਸਬਜ਼ੀ ਤੇ ਦਾਲ, ਜੋ ਵੀ ਕਹਿੰਦੇ ਹੋ ਤੁਸੀਂ। ਤੇ ਲਓ ਜੀ, ਇਹ ਬਣ ਗਈ ਸੀਗੀ ਆਪਣੀ ਸਬਜ਼ੀ, ਹੋ ਗਈ ਰੈਡੀ। ਤੇ ਬਾਕੀ ਸਾਡਾ ਵਲੌਗ ਕਿਵੇਂ ਲੱਗਿਆ ਪਲੀਜ਼ ਜ਼ਰੂਰ ਦੱਸਿਓ। ਅੱਜ ਤੱਕ ਲਈ ਇਹਨਾਂ ਲਈ ਬਾਏ ਬਾਏ।